ਹਾਂਜੀ ਬਈ ਦੋਸਤੋ, ਕੀ ਹਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ ਆਪਣਾ WWS, ਜਿਹਨੂੰ ਵਰਲਡ ਵਾਈਡ ਸਾਇਰਸ ਵੀ ਕਹਿ ਦਿੰਦੇ ਆ, ਉਸ ਦੇ ਟੌਪ ਦੇ 5 ਬੁੱਲ, ਉਹਨਾਂ ਦੀ ਫੁੱਲ ਡਿਟੇਲ ਦੱਸੀ ਜਾਊਗੀ ਜੀ। ਇਹ ਜਿਹੜੇ ਬੁੱਲ ਹੋਣਗੇ ਜੀ WWS ਦੇ, ਇਹ ਡਾਟਰ ਪ੍ਰੂਵਨ ਬੁੱਲ ਹੋਣਗੇ ਜੀ। ਮਤਲਬ ਕਿ ਡਾਟਰ ਪ੍ਰੂਵਨ ਬੁੱਲ ਦਾ ਮਤਲਬ ਹੈ ਜੀ, ਇਹ ਜਿਨ੍ਹਾਂ ਇਸ ਦੀਆਂ ਬੱਚੀਆਂ ਧੀਆਂ ਨੇ ਵਧੀਆ ਦੁੱਧ ਦੀ ਉਤਪਾਦਨ, ਸਿਹਤ, ਬਾਂਝਪਨ ਅਤੇ ਜੈਨੇਟਿਕ ਗੁਣਵੱਤਾ ਦਿਖਾਈ ਹੋਵੇ। ਇਹ ਤਜਰਬੇ ਦੇ ਆਧਾਰਿਤ ਹੁੰਦਾ ਵਾ ਜੀ। ਜਿਵੇਂ ਡਾਟਰ ਪ੍ਰੂਵਨ ਬੁੱਲ, ਜਦੋਂ ਉਸ ਬੁੱਲ ਦੀਆਂ ਧੀਆਂ ਵੱਡੀਆਂ ਹੋ ਜਾਂਦੀਆਂ ਅਤੇ ਉਹ ਦੁੱਧ ਦੇਣ ਲੱਗ ਜਾਂਦੀਆਂ ਵਾ, ਤਾਂ ਉਹਨਾਂ ਦੇ ਰਿਕਾਰਡ ਨੂੰ ਦੇਖ ਕੇ ਪਤਾ ਲੱਗਦਾ ਵਾ ਕਿ ਇਹ ਬੁੱਲ ਕਿੰਨੀ ਗੁਣਵੱਤਾ ਵਾਲਾ ਵਾ। ਠੀਕ ਆ ਜੀ। ਮਤਲਬ ਕਿ ਜਿਹੜੇ ਇਹ ਬੁੱਲਾਂ ਦੀ ਹੁਣ ਮੈਂ ਤੁਹਾਨੂੰ ਡਿਟੇਲ ਦੱਸੂੰਗਾ, ਇਹ ਬੁੱਲ ਪਹਿਲਾਂ ਹੀ USA ਵਿੱਚ ਜਾਂ ਬਾਹਰ ਇਹਨਾਂ ਦੀਆਂ ਬੱਚੀਆਂ ਦੁੱਧ ਦੇ ਰਹੀਆਂ ਨੇ, ਠੀਕ ਆ ਜੀ। ਤਾਂ ਉਹਨਾਂ ਦਾ ਰਿਕਾਰਡ ਦੇ ਆਧਾਰ 'ਤੇ ਇਹ ਬੁੱਲ ਦਾ ਦੱਸਿਆ ਜਾਊ ਗੁਣਵੱਤਾ। ਇਹ 100% ਯਕੀਨ ਦੇ ਆਧਾਰ 'ਤੇ ਹੁੰਦੇ ਆ ਜੀ WWS ਵਾਲੇ ਸੀਮਨ। ਜਿਵੇਂ ਆਪਾਂ ABS ਜਾਂ ਸੈਗ ਜਾਂ CVS, ਇਹਨਾਂ ਦੇ ਜਿਹੜੇ ਹੁੰਦੇ ਜੀ, ਇਹਨਾਂ ਦਾ 70% ਭਰੋਸੇਯੋਗ ਡਾਟਾ ਹੁੰਦਾ ਵਾ। ਪਰ ਜਿਹੜੇ WWS ਵਾਲੇ ਹੁੰਦੇ, ਵਰਲਡ ਵਾਈਡ ਸਾਇਰਸ ਵਾਲੇ, ਇਹ ਤਕਰੀਬਨ 100% ਹੁੰਦੇ ਜੀ, ਡਾਟਰ ਪ੍ਰੂਵਨ ਬੁੱਲ ਹੁੰਦੇ ਨੇ ਜੀ। ਚਲੋ ਅੱਜ ਦਾ ਆਪਣਾ ਵਿਸ਼ਾ ਸ਼ੁਰੂ ਕਰਦੇ ਹਾਂ ਵੀਡੀਓ ਦੀ, ਠੀਕ ਹੈ ਜੀ। ਸੋ ਸਭ ਤੋਂ ਪਹਿਲੇ ਨੰਬਰ 'ਤੇ ਬੁੱਲ ਆਉਂਦਾ ਜੀ ਰੌਸ। ਰੌਸ ਨਾਂ ਦਾ ਬੁੱਲ ਆ ਰਿਹਾ ਜੀ ਸਭ ਤੋਂ ਪਹਿਲੇ ਨੰਬਰ 'ਤੇ, ਠੀਕ ਆ ਜੀ। ਜਿਸ ਦਾ ਜੀ ਹੈਗਾ ਵਾ cross Eldorado cross Top Gun cross Montrose, ਠੀਕ ਆ ਜੀ। ਸਾਇਰ ਜਾਂ ਦੀ ਇਸ ਦੇ ਪਿਤਾ ਦਾ ਨਾਂ ਹੈਗਾ ਵਾ ਜੀ DG ਅਲਬੇਰੋ ਐਲਡੋਰਾਡੋ, ਠੀਕ ਆ ਜੀ। ਅਤੇ ਇਸ ਦਾ ਮਦਰ ਦਾ ਨਾਂ ਹੈਗਾ ਜੀ ਪਲੈਨ ਕਨੌਲ ਡਬਗੇਟੀ ਟੌਪ ਗਨ, ਠੀਕ ਆ ਜੀ। ਜੇ ਆਪਾਂ ਇਸ ਦੇ ਮਿਲਕ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ 19,000 ਇਸ ਦਾ ਜੀ ਮਿਲਕ ਰਿਕਾਰਡ ਆ ਇੱਕ ਸਾਲ ਦਾ, ਠੀਕ ਹੈ ਜੀ। ਅਤੇ ਇਹਦੀ ਫੈਟ ਪਰਸੈਂਟੇਜ ਹੈਗੀ ਆ ਜੀ 4, ਬਹੁਤ ਹੀ ਵਧੀਆ ਰਿਕਾਰਡ ਆ। ਅਤੇ ਜੇ ਆਪਾਂ ਇਸ ਦੇ ਡਾਟਰ ਦੀ ਗੱਲ ਕਰੀਏ ਜੀ, ਜਿਹੜੀ ਪਹਿਲੇ ਸੂਏ ਦੁੱਧ ਦੇ ਰਹੀ ਹੈ, ਇਸ ਦੀ ਬੱਚੀ 12,436 ਲੀਟਰ ਦੁੱਧ ਦੇ ਰਹੀ ਹੈ ਜੀ ਇੱਕ ਸਾਲ ਦਾ, ਠੀਕ ਹੈ ਜੀ। ਅਤੇ ਫੈਟ ਤਕਰੀਬਨ 4 ਆ ਰਹੀ ਹੈ ਜੀ ਉਸ ਦੀ। ਡਾਟਰ ਪ੍ਰੂਵਨ ਬੁੱਲ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ, ਇਸ ਦੀ ਬੱਚੀ ਪਹਿਲੇ ਸੂਏ ਇੰਨਾ ਦੁੱਧ ਦੇ ਰਹੀ ਆ, ਇਹ ਹੌਲੀ ਹੌਲੀ ਅਗਲੇ ਸੂਏ ਹੋਰ ਵਧ ਜਾਣਾ, ਉਦੋਂ ਅਗਲੇ ਸੂਏ ਹੋਰ ਵਧ ਜਾਣਾ, ਠੀਕ ਹੈ ਜੀ। ਅਤੇ ਜੇ ਆਪਾਂ ਇਸ ਦੀ ਫੁੱਲ ਡਿਟੇਲ ਬਾਰੇ ਗੱਲ ਕਰੀਏ ਤਾਂ ਮਿਲਕ ਨੂੰ ਵੀ ਦੇਖੋ, ਜਿੱਦਾਂ ਮੈਂ ਤੁਹਾਨੂੰ ਕਿਹਾ ਅਗਲੇ ਸੂਏ ਹੋਰ ਵਧ ਜਾਣਾ, 1111 ਪਲੱਸ ਕਰ ਰਹੀ ਹੈ, ਠੀਕ ਹੈ ਜੀ। ਅਤੇ ਫੈਟ ਵੀ ਪਲੱਸ ਹੈ, ਪ੍ਰੋਟੀਨ ਵੀ ਪਲੱਸ ਹੈ, ਠੀਕ ਹੈ ਜੀ। ਪ੍ਰੋਡਕਟਿਵ ਲਾਈਫ ਦੇਖੋ ਜੀ, 2.5 ਮਹੀਨੇ ਹੈ, ਬਹੁਤ ਵਧੀਆ ਇਹਦਾ ਰਿਕਾਰਡ ਆ। ਸਟੇਟਸ ਬਿਲਕੁਲ ਨਹੀਂ ਹੈਗਾ, CSE ਵੀ ਠੀਕ ਆ ਜੀ। DPR ਜ਼ਰੂਰ ਥੋੜ੍ਹਾ ਕੁ ਮਾਈਨਸ ਵਿੱਚ ਆ, ਬਾਕੀ ਸਾਰਾ ਕੁਝ ਠੀਕ ਆ ਜੀ। TPI score ਦੇਖੋ ਜੀ 2761, ਰੌਸ ਬੁੱਲ, ਠੀਕ ਹੈ ਜੀ। ਇਸ ਤੋਂ ਅੱਗੇ ਆ ਰਿਹਾ ਜੀ ਬੁੱਲ ਇਹਨਾਂ ਦਾ ਜਮਾਰਕੋ ਬੁੱਲ ਆ ਰਿਹਾ ਜੀ, ਠੀਕ ਹੈ ਜੀ। WWS ਵਿੱਚ ਨੰਬਰ 2 ਤੇ ਬੁੱਲ ਆ ਰਿਹਾ ਹੈ ਜਮਾਰਕੋ, ਜਿਸ ਦਾ ਹੈ ਜੀ cross semen Diano cross Heisenberg cross Tango, ਠੀਕ ਹੈ ਜੀ।
ਇਸ ਦੇ ਪਿਤਾ ਦਾ ਨਾਮ ਹੈਗਾ ਵਾ ਜੀ ਡਬਲ ਈਗਲ ਬਾਇਓਨ ਡਿਓਨੋ ET, ਠੀਕ ਹੈ ਜੀ। ਤੇ ਮਦਰ ਦਾ ਨਾਮ ਹੈਗਾ OCD ਜਾਬੀਰ ਹੀਸਨਬਰਗ, ਠੀਕ ਹੈ ਜੀ। ਤੇ ਜੇ ਆਪਾਂ ਇਸ ਦੀ ਵੱਛੀ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ 12,399 ਲੀਟਰ ਦੁੱਧ ਦੇ ਰਹੀ ਹੈ ਜੀ ਤੇ ਫੈਟ 4.5 ਆ ਰਹੀ ਹੈ ਜੀ ਇਸ ਦੀ ਵੱਛੀ ਦੀ ਪਹਿਲੇ ਸੂਏ ਦੀ। ਇਹ ਸਾਰਾ ਤੁਹਾਨੂੰ ਡਿਟੇਲ ਪਹਿਲੇ ਸੂਏ ਦੇ ਆਧਾਰ ਤੇ ਦੱਸਿਆ ਜਾ ਰਿਹਾ ਵਾ, ਠੀਕ ਹੈ ਜੀ। ਬਹੁਤ ਹੀ ਵਧੀਆ ਰਿਕਾਰਡ ਆ। ਤੇ ਜੇ ਹੁਣ ਆਪਾਂ ਇਸ ਦੀ ਪੂਰੀ ਡਿਟੇਲ ਬਾਰੇ ਗੱਲ ਕਰੀਏ, ਮਿਲਕ ਜਿੱਦਾਂ ਉਹ 1111 ਵਧਾ ਰਹੀ ਸੀ ਤਾਂ ਇਹ 1201 ਵਧਾ ਰਹੀ ਆ। 1201 ਨੂੰ ਆਪਾਂ ਕਿੱਦਾਂ ਕਰਨਾ ਕੈਲਕੂਲੇਟ, ਤੁਹਾਨੂੰ ਮੈਂ ਦੱਸਦਾ ਜੀ। 1201 ਨੂੰ ਤੁਸੀਂ ਕੀ ਕਰਨਾ ਵਾ, ਜਿੱਦਾਂ ਇਹ 1201 ਪਲੱਸ ਲਿਖਣਾ, 305 ਤੇ ਡਿਵਾਈਡ ਕਰ ਲੈਣਾ, ਕਿਉਂਕਿ ਆਪਾਂ ਸਾਲ ਵਿੱਚ 305 ਦਿਨ ਹੀ ਦੁੱਧ ਲੈਣਾ ਵਾ, ਤਾਂ ਤਕਰੀਬਨ 4 ਕਿਲੋ ਦੁੱਧ ਦਾ ਇੱਕ ਦਿਨ ਦਾ ਫਰਕ ਪੈ ਰਿਹਾ। ਜੇ ਮੰਨ ਕੇ ਚੱਲੋ ਇਸ ਦੀ ਵੱਛੀ 12,000 ਲੀਟਰ, ਉਸ ਨੂੰ ਭਾਗ ਕਰ ਲਓ 305 ਤੇ, ਤਾਂ ਮੇਰੇ ਹਿਸਾਬ ਨਾਲ 30 ਕੁ ਲੀਟਰ ਦੀ ਔਸਤ ਪੈਣੀ ਆ। ਤਾਂ ਉਸ ਤੋਂ ਅੱਗੇ ਜਿਹੜੀ ਉਹਦੀ ਵੱਛੀ ਆਊਗੀ ਉਹ 4 ਲੀਟਰ ਦੁੱਧ ਆਪਦੀ ਮਾਂ ਨੂੰ ਵੱਧ ਦੁੱਧ, ਮਤਲਬ ਕਿ 34, ਉਸ ਤੋਂ ਅੱਗੇ 38, ਇਸ ਤਰ੍ਹਾਂ ਇਸ ਦੀ ਦੁੱਧ ਦੀ ਇੰਪਰੂਵਮੈਂਟ ਹੁੰਦੀ ਹੈ ਜੀ। ਫੈਟ ਦੇਖੋ ਜੀ, ਫੈਟ ਵਿੱਚ ਵੀ ਪਲੱਸ 103 ਹੈ, ਪ੍ਰੋਟੀਨ ਪਲੱਸ ਹੈ, ਪ੍ਰੋਡਕਟਿਵ ਲਾਈਫ ਪਲੱਸ ਹੈ, ਬਿਲਕੁਲ ਹੀ ਬਹੁਤ ਹੀ ਵਧੀਆ ਰਿਕਾਰਡ ਆ। ਮਸਟਾਈਟਸ ਬਿਲਕੁਲ ਨਹੀਂ। ਇਹ DPR ਥੋੜ੍ਹਾ ਜਿਹਾ ਇਹਨਾਂ ਦਾ ਪਤਾ ਨਹੀਂ ਕੀ ਕਾਰਨ ਥੋੜ੍ਹਾ ਵੱਧ ਆ ਰਿਹਾ ਸਾਰਿਆਂ ਦਾ, ਬਾਕੀ ਰਿਕਾਰਡ ਇਹਨਾਂ ਦੇ ਬਹੁਤ ਵਧੀਆ ਸਾਰਿਆਂ ਦਾ ਜੀ। TPI score ਦੇਖੋ ਜੀ, 3073 ਹੈ ਇਹਨਾਂ ਦਾ ਜੀ, ਠੀਕ ਹੈ ਜੀ। ਜਮਾਰਕੋ ਬੁੱਲ। ਇਸ ਤੋਂ ਅੱਗੇ ਆ ਰਿਹਾ ਜੀ ਬੁੱਲ WWS ਦਾ ਰਿਲਾਇੰਟ ਨਾਂ ਦਾ ਬੁੱਲ ਆ ਰਿਹਾ ਜੀ, ਰਿਲਾਇੰਟ, ਜਿਸ ਦਾ ਕ੍ਰਾਸ ਹੈਗਾ ਜੀ ਹਿਊ X cross Achiever cross Super Sire cross, ਠੀਕ ਹੈ ਜੀ। ਤੇ ਇਸ ਦੇ ਤੁਸੀਂ ਡਿਟੇਲ ਥੱਲੇ ਪੜ੍ਹ ਲਓ। ਸਾਇਰ ਪਿਤਾ ਦਾ ਨਾਂ ਹੁੰਦਾ ਜੀ, ਮਦਰ ਗ੍ਰੈਂਡ ਸਨ ਦਾ ਨਾਂ ਹੁੰਦਾ ਜੀ ABS achiever, ਠੀਕ ਹੈ ਜੀ। ਤੇ ਜੇ ਆਪਾਂ ਇਸ ਦੀ ਵੱਛੀ ਦੇ ਦੁੱਧ ਦੀ ਰਿਕਾਰਡ ਦੀ ਗੱਲ ਕਰੀਏ ਤਾਂ 12,400 ਕਿਲੋਗ੍ਰਾਮ ਦੁੱਧ ਦੇ ਰਹੀ ਆ ਜੀ ਅੱਜ ਦੀ ਤਰੀਕ ਵਿੱਚ, ਤੇ ਫੈਟ ਪਰਸੈਂਟੇਜ ਹੈਗੀ ਹੈ ਜੀ 4.40, ਠੀਕ ਆ ਜੀ। ਤੇ ਜੇ ਆਪਾਂ ਇਸ ਦੇ ਰਿਕਾਰਡ ਦੀ ਗੱਲ ਕਰੀਏ ਪੂਰੀ ਡਿਟੇਲ ਵਿੱਚ, ਮਿਲਕ ਰਿਕਾਰਡ ਦੇਖੋ ਜੀ 1191, ਫਿਰ ਇਹ ਵਧਾ ਰਹੀ ਆ, ਠੀਕ ਆ ਜੀ। ਫੈਟ ਪ੍ਰੋਟੀਨ ਵੀ ਬਹੁਤ ਜ਼ਿਆਦਾ ਪਲੱਸ ਵਿੱਚ ਹੈ, ਲਿਵਾਬਿਲਟੀ ਵੀ ਸਹੀ ਹੈ, ਮਸਟਾਈਟਸ ਵੀ ਹੈ ਨਹੀਂ ਗਾ, ਠੀਕ ਹੈ ਜੀ। ਬਹੁਤ ਵਧੀਆ ਰਿਕਾਰਡ ਹੈ। TPI score ਬਹੁਤ ਵਧੀਆ ਜੀ ਇਸ ਦਾ, 2969 TPI score ਆ ਰਿਹਾ ਜੀ ਰਿਲਾਇੰਟ ਬੁੱਲ WWS ਦਾ ਨੰਬਰ 3 ਤੇ। ਇਸ ਤੋਂ ਅੱਗੇ ਆ ਰਿਹਾ ਜੀ ਨੰਬਰ 4 ਤੇ WWS ਦਾ ਅਮਾਰੀ ਨਾਂ ਦਾ ਬੁੱਲ ਆ ਰਿਹਾ ਜੀ, ਅਮਾਰੀ, ਜਿਸ ਦਾ ਕ੍ਰਾਸ ਹੈਗਾ ਮੂਲਾ X cross Duke X ਜੋਡਰ, ਠੀਕ ਹੈ ਜੀ। ਤੇ ਇਸ ਦੀ ਮਾਂ ਦਾ ਮਿਲਕ ਦਾ ਰਿਕਾਰਡ ਆ ਰਿਹਾ ਜੀ 19,387 ਤੇ ਉਸ ਦੀ ਫੈਟ 4.5 ਆ ਰਹੀ ਹੈ ਜੀ ਇਸ ਦੀ ਮਾਂ ਦੀ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਆਪਾਂ ਇਸ ਦੀ ਧੀ ਦੀ, ਕਿੰਨਾ ਦੁੱਧ ਦੇ ਰਹੀ ਹੈ ਅੱਜ ਦੀ ਤਰੀਕ ਵਿੱਚ, 12,315 ਪਹਿਲੇ ਸੂਏ ਦੁੱਧ ਦੇ ਰਹੀ ਹੈ ਜੀ ਅਮਾਰੀ ਬੁੱਲ ਦੀ, ਠੀਕ ਹੈ ਜੀ। ਤੇ ਫੈਟ ਪਰਸੈਂਟੇਜ ਦੇਖੋ ਜੀ 4.40। ਇਹਨਾਂ ਸਾਰਿਆਂ ਦੇ ਫੈਟ ਤਕਰੀਬਨ ਬਹੁਤ ਵਧੀਆ ਜੀ ਸਾਰੇ ਬੁੱਲਾਂ ਦੀ ਇਹਨਾਂ ਦੀ, ਜਿਹੜੇ ਆਪਣਾ WWS ਦੇ ਬੁੱਲ ਆ ਜੀ, ਇਹ HF ਦੇ ਬੁੱਲ ਆ ਸਾਰੇ ਜੀ ਇਹ।
ਤੇ ਜੇ ਆਪਾਂ ਇਸ ਦੀ ਪੂਰੀ ਫੁੱਲ ਡਿਟੇਲ ਦੀ ਗੱਲ ਕਰੀਏ, ਮਿਲਕ ਵੀ ਵਧਾ ਰਹੀ ਹੈ, ਪਲੱਸ 397, ਪ੍ਰੋਟੀਨ, ਬਹੁਤ ਹੀ ਵਧੀਆ ਰਿਜ਼ਲਟ ਆ ਜੀ ਇਸ ਦਾ ਅਮਾਰੀ ਬੁੱਲ ਦਾ। TPI score ਬਹੁਤ ਵਧੀਆ ਜੀ, 2823, ਠੀਕ ਹੈ ਜੀ। ਤੇ ਆਪਣਾ ਨੰਬਰ 5 ਤੇ ਆਖਰੀ ਬੁੱਲ ਆ ਰਿਹਾ ਵਾ ਜੀ ਮੈਲਨ ਕੈਂਪ। ਇਹਦਾ ਨਾਂ ਹੈਗਾ ਜੀ ਮੈਲਨ ਕੈਂਪ, ਜਿਸ ਨੂੰ ਕ੍ਰਾਸ ਹੈਗਾ ਜੀ ਰੇਨਗੇਡ ਐਕਸ ਸਮੂਰੀ ਕ੍ਰਾਸ ਸੁਪਰ ਸ਼ਾਟ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਇਹਦਾ ਵੀ ਰਿਜ਼ਲਟ ਆ। ਦੇਖਦੇ ਹੁਣ ਆਪਾਂ ਕੀ ਦਿਖਾਉਂਦੇ, 12,524, ਯਾਨੀ ਜਿੰਨੇ ਬੁੱਲਾਂ ਵਿੱਚ ਡਾਟਰ ਦਾ ਸਭ ਤੋਂ ਵੱਧ ਦੁੱਧ ਇਸ ਦਾ ਹੀ ਆ ਰਿਹਾ ਹੈ, 12,524। ਤੇ ਜੇ ਆਪਾਂ ਇਹਦੀ ਫੈਟ ਦੀ ਪਰਸੈਂਟੇਜ ਗੱਲ ਕਰੀਏ, 4.20। ਇਹ ਹੁਣ 12,524 ਆਪਾਂ ਦੇਖਣਾ ਇੱਕ ਦਿਨ ਦੀ ਕਿੰਨੀ ਔਸਤ ਨਿਕਲਦੀ ਹੈ, ਤੁਹਾਨੂੰ ਮੈਂ ਕੱਢ ਕੇ ਦਿਖਾਈ ਦਿੰਦਾ। 12,524 ਡਿਵਾਈਡ 305, ਇੱਕ ਦਿਨ ਦੀ ਔਸਤ ਜੀ 40 ਲੀਟਰ ਆ ਰਹੀ ਹੈ ਜੀ ਇਸ ਦੀ, 40 41 ਲੀਟਰ ਆ ਰਹੀ ਹੈ ਇਸ ਦੀ ਔਸਤ ਪਹਿਲੇ ਸੂਏ ਵੱਛੀ ਦੀ, ਠੀਕ ਹੈ ਜੀ। ਸਭ ਤੋਂ ਵੱਧ ਦੁੱਧ ਦਾ ਰਿਕਾਰਡ ਇਸ ਦਾ ਹੀ ਹੈ ਜੀ ਬੁੱਲਾਂ ਦੇ ਵਿੱਚੋਂ। ਇਹਨਾਂ ਜਿਹੜੇ ਆਪਣੇ ਆ WWS ਦੇ ਤੁਹਾਨੂੰ ਬੁੱਲ ਦਿਖਾ ਰਿਹਾ, ਮੈਲਨ ਕੈਂਪ ਦਾ ਸਭ ਤੋਂ ਵੱਧ ਰਿਕਾਰਡ ਆ ਰਿਹਾ ਦੁੱਧ ਦਾ। ਜੇ ਆਪਾਂ ਇਸ ਦੀ ਪੂਰੀ ਫੁੱਲ ਡਿਟੇਲ ਦੀ ਗੱਲ ਕਰੀਏ, ਮਿਲਕ ਨੂੰ ਅਗਲੇ ਸੂਏ ਹੋਰ ਵਧਾ ਰਹੀ ਹੈ, ਪਲੱਸ 854, ਫੈਟ ਨੂੰ ਪਲੱਸ 39, ਪ੍ਰੋਟੀਨ ਪਲੱਸ 47। ਪ੍ਰੋਡਕਟਿਵ ਲਾਈਫ ਦੇਖੋ ਜੀ, ਬਹੁਤ ਵਧੀਆ। DPR ਦੇਖੋ ਜੀ, ਬਾਕੀ ਸਾਰੇ ਬੁੱਲਾਂ ਦਾ DPR minus ਵਿੱਚ ਆ, ਇਸ ਦਾ DPR ਦੇਖੋ ਜੀ ਪਲੱਸ ਵਿੱਚ ਆ, ਬਹੁਤ ਹੀ ਵਧੀਆ ਰਿਜ਼ਲਟ ਆ। ਤੇ TPI score check ਕਰੋ ਜੀ ਮਾੜਾ ਜਿਹਾ, 3017, ਬਹੁਤ ਹੀ ਵਧੀਆ ਟੌਪ ਦਾ ਬੁੱਲ ਆ ਜੀ ਇਹ ਮੈਲਨ ਕੈਂਪ WWS ਦਾ, ਠੀਕ ਹੈ ਜੀ। ਤੇ ਜੇ ਹੁਣ ਆਪਾਂ ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ ਬਈ ਇਹਨਾਂ ਦਾ ਪ੍ਰਾਈਸ ਆਪਾਂ ਨੂੰ ਕੀ ਰੇਟ ਮਿਲ ਰਿਹਾ, ਕੀ ਨਹੀਂ, ਜੇ ਤਾਂ ਆਪਾਂ ਕਰੀਏ ਜੀ ਨੋਨ, ਜੇ ਆਪਾਂ ਕਰੀਏ ਕਨਵੈਨਸ਼ਨਲ ਸੀਮਨ ਦੇਖਣੇ ਇਹਨਾਂ ਦੇ, ਇਹ ਥੋੜ੍ਹੇ ਜਿਹੇ ਹੈ ਆਪਣੇ ਉਹ ਕੋਸਟਲੀ ਹੁੰਦੇ WWS ਦੇ ਸੀਮਨ। ਜੇ ਤਾਂ ਇਹਨਾਂ ਨੇ ਕਨਵੈਨਸ਼ਨਲ ਸੀਮਨ ਲੈਣੇ ਆ ਜੀ, ਤਾਂ ਆਪਾਂ ਨੂੰ ਮਿਲਣਗੇ ਇਹਨਾਂ ਬੁੱਲਾਂ ਦੇ 2000 ਤੋਂ ਪਲੱਸ ਮਿਲਣਗੇ, 2000 ਤੋਂ ਘੱਟ ਆਪਾਂ ਨੂੰ ਸੀਮਨ ਨਹੀਂ ਮਿਲਣਾ। 2000, 2200 ਇੱਥੇ ਆਪਾਂ ਨੂੰ ਮਿਲੂਗਾ ਹੀ ਮਿਲੂਗਾ। ਤੇ ਜੇ ਆਪਾਂ ਇਹਨਾਂ ਦਾ ਸੈਕਸੁਅਲ ਸੀਮਨ ਲੈਣਾ ਵੱਛੀ ਵਾਲਾ, ਤਾਂ ਉਹ ਆਪਾਂ ਨੂੰ ਮਿਲੂਗਾ ਜੀ 4000, 4500 ਦੀ ਰੇਂਜ ਵਿੱਚ, ਠੀਕ ਆ ਜੀ। ਥੋੜ੍ਹੇ ਜਿਹੇ ਕੋਸਟਲੀ ਜ਼ਰੂਰ ਹੈਗੇ ਆ, ਪਰ ਇਹਨਾਂ ਦਾ ਇੱਕ ਇਹ ਫਾਇਦਾ ਵਾ, ਡਾਟਰ ਪ੍ਰੂਵਨ ਬੁੱਲ ਨੇ ਬਈ, ਜਿਹੜੀਆਂ ਇਹਨਾਂ ਦੀਆਂ ਵੱਛੀਆਂ ਦੇ ਰਹੀਆਂ ਦੁੱਧ ਰਿਕਾਰਡ, ਉਹ 100% ਦੁੱਧ ਇਹਨਾਂ ਦਾ ਸਹੀ ਆ, ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ। ਤੇ ਜਿਹੜਾ ਐਂਡ 'ਤੇ ਤੁਹਾਨੂੰ ਬੁੱਲ ਦੱਸਿਆ ਨੰਬਰ 5 ਤੇ ਮੈਲਨ ਕੈਂਪ, ਇਹਦਾ ਤਾਂ ਰਿਕਾਰਡ ਹੀ ਬਹੁਤ ਹੀ ਜ਼ਿਆਦਾ ਵਧੀਆ, DPR ਵਿੱਚ ਵੀ ਬਹੁਤ ਹੀ ਜ਼ਿਆਦਾ ਪਲੱਸ ਵਿੱਚ ਹੈ, ਠੀਕ ਆ ਜੀ। ਤੇ ਇੱਕ ਤੁਹਾਨੂੰ ਬੇਨਤੀ ਹੈ, ਵੀਡੀਓ ਜੇ ਚੰਗੀ ਲੱਗਦੀ ਹੁੰਦੀ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ ਜੀ। ਤੇ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ।